ਹਾਂਜੀ ਦੋਸਤੋ, ਸੁੱਖ ਰੱਤੀਆ ਤੇ ਕੀਰਤ ਬਾਰੇ ਤੁਸੀਂ ਸਭ ਜਾਣਦੇ ਹੀ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬੀਤੇ ਸਮੇਂ ਦੇ ਵਿੱਚ ਦੋਨੇ ਵਿਵਾਦਾਂ ਵਿੱਚ ਘਿਰੇ ਹੋਏ ਹਨ ਕਿ ਦੋਨੇ ਗਲਤ ਵੀਡੀਓਜ਼ post ਅਪਲੋਡ ਕਰਦੇ ਸਨ ਤੇ ਨਿਹੰਗ ਸਿੰਘਾਂ ਵੱਲੋਂ ਦੋਨਾਂ ਨੂੰ ਸਮਝਾਇਆ ਗਿਆ, ਦੋਨਾਂ ਦਾ ਕੁਟਾਪਾ ਵੀ ਕੀਤਾ ਗਿਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਸੁੱਖ ਰੱਤੀਆ ਹੈ ਹੁਣ ਜੋ ਕਿ ਕੀਰਤ ਦੇ ਸਾਰੇ ਭੇਤ ਖੋਲ੍ਹ ਰਿਹਾ ਹੈ, ਜੋ ਕਿ ਹੁਣ ਕੀਰਤ ਹੈ ਉਹ ਸੁੱਖ ਰੱਤੀਆ ਬਾਰੇ ਕਾਫੀ ਮੰਦਾ ਚੰਗਾ ਅਫਵਾਹਾਂ ਫੈਲਾ ਰਿਹਾ ਸੀ। ਹੁਣ ਜੋ ਕਿ ਸੁੱਖ ਰੱਤੀਆ ਵੱਲੋਂ ਕੀਰਤ ਦਾ ਕੁਟਾਪਾ ਵੀ ਕੀਤਾ ਗਿਆ ਹੈ। ਤੁਸੀਂ ਚੱਲਦੀ ਵੀਡੀਓ ਵਿੱਚ ਦੇਖ ਹੀ ਸਕਦੇ ਹੋ ਕਿ ਜੋ ਸੁੱਖ ਰੱਤੀਆ ਹੈ ਕੀਰਤ ਨੂੰ ਕੁੱਟ ਰਿਹਾ ਹੈ ਤੇ ਕਾਫੀ ਮੰਦਾ ਚੰਗਾ ਬੋਲ ਰਿਹਾ ਹੈ। ਉੱਥੇ ਹੀ ਮੋਟੇ ਵੱਲੋਂ ਵੀ ਕਿਹਾ ਰਿਹਾ ਗਿਆ ਸਾਰੀ ਗਲਤੀ ਮੇਰੀ ਹੈ, ਸੁੱਖ ਰੱਤੀਏ ਦੀ ਕੋਈ ਗਲਤੀ ਨਹੀਂ ਹੈ। ਬਾਕੀ ਤੁਸੀਂ ਅੱਗੇ ਪੂਰੀ ਵੀਡੀਓ ਜ਼ਰੂਰ ਦੇਖਿਓ ਕਿ ਦੋਨਾਂ ਵਿੱਚ ਕੀ ਵਿਵਾਦ ਘਿਰਿਆ ਹੋਇਆ ਹੈ।
ਮੁੱਕਰੀ ਨਾ।
ਮੈਂ ਮੁੱਕਰ ਨਹੀਂ ਡਿਆ, ਪਹਿਲਾਂ ਸੁਣ, ਜਿਹੜੇ ਬੰਦੇ ਨੇ ਤੈਨੂੰ ਇਹ ਗੱਲ ਨਾ ਨਾ।
ਸੁਣ ਕੀ ਹੁੰਦਾ ਓਏ? ਇਹ ਬਈ ਆ ਬੈਠਾ ਸਾਹਮਣੇ, ਐਫ ਆਈ ਆਰ ਕਰਾਓ, ਕੁਛ ਮਰਜ਼ੀ ਕਰਾਓ, ਆਪਣਾ ਇਹ ਬੰਦੇ ਨਾਲ ਲਿੰਕ ਨਹੀਂਗਾ। ਬੈਠਾ ਹੋ, ਗੱਲ ਸੁਣ, ਦੱਸ ਇੱਧਰ ਕੀ ਕੀ ਦੱਸ ਹੋਣਾ।
ਮੇਰੇ ਜੁੰਮੇ ਆ ਜੋ ਵੀ ਆ।
ਹਾਂ।
ਬਾਕੀ ਦੋਸਤੋ, ਤੁਸੀਂ ਇਹਨਾਂ ਦੋਨਾਂ ਦੀ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ, ਕੌਣ ਗਲਤ ਹੈ ਤੇ ਕੌਣ ਸਹੀ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।